ਤੋਂ ਸਾਰੀ ਤਿਆਰੀ ਹੁੰਦੀ ਆ, ਇਸ ਕਰਕੇ ਬਹੁਤ ਜ਼ਿਆਦਾ ਖਤਰੇ ਦਾ ਕੰਮ ਹੁੰਦਾ। ਇਸ ਕਰਕੇ ਵੀਰਾਂ ਨਾਲ ਕੰਟੈਕਟ ਕਰੋ, ਜਿਹੜੇ ਸਤੀਸ਼ ਗਊ ਰਕਸ਼ਾ ਦਲ ਵਾਲੇ ਨੇ, ਇਹਨਾਂ ਨਾਲ ਕੰਟੈਕਟ ਕਰੋ, ਆਪਣੀ ਪਕੜ ਮਜ਼ਬੂਤ ਬਣਾਓ ਤੇ ਗਊ ਹੱਤਿਆ ਬੰਦ ਕਰੋ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਇਹ ਕਹਿਣਾ ਪਿਆ ਵੀ ਗਊ ਹੱਤਿਆ ਬੰਦ ਹੋਵੇ, ਗਊ ਹੱਤਿਆ ਬੰਦ ਹੋਵੇ, ਕਾਨੂੰਨ ਜਿਹੜਾ ਆ ਉਹ ਸਖਤ ਬਣੇ। ਠੀਕ ਹੈ ਜੀ। ਜਿਹੜੇ ਸਾਡੇ ਸਤੀਸ਼ ਗਊ ਰਕਸ਼ਾ ਦਲ ਵਾਲੇ ਨੇ, ਇਹ ਹੈਗੇ ਨੇ ਰਾਜਪੁਰੇ ਤੋਂ, ਇਹ ਰਾਜਪੁਰੇ ਤੋਂ ਨੇ, ਇਹਨਾਂ ਨੇ ਰਾਜਪੁਰੇ ਆ ਕੇ ਗਾਈਆਂ ਫੜ ਲਈਆਂ। ਸਾਡੇ ਲੁਧਿਆਣੇ ਵਾਲੇ ਜਿਹੜੇ ਪ੍ਰਧਾਨ ਨੇ ਉਹ ਸੁੱਤੇ ਪਏ ਨੇ। ਦੱਸੋ ਬਾਬਾ ਜੀ ਆਓ, ਉਹ ਸੁੱਤੇ ਪਏ ਨੇ। ਸਾਡੇ ਲੁਧਿਆਣੇ ਦੇ ਬਹੁਤ ਪ੍ਰਧਾਨ ਨੇ, ਤੁਸੀਂ ਵੀਡੀਓ ਚੈਨਲ ਵਾਲੇ ਹੋ ਬਾਬਾ ਜੀ, ਤੁਸੀਂ ਸਾਰਾ ਕੁਝ ਦੇਖਦੇ ਹੀ ਹੋ, ਤੁਹਾਨੂੰ ਪਤਾ ਕਿੰਨੇ ਪ੍ਰਧਾਨ ਨੇ ਲੱਗੇ ਹੁੰਦੇ ਆ ਰੋਜ਼ ਫੇਸਬੁੱਕਾਂ ਦੇ ਉੱਤੇ ਬੋਲਦੇ ਹੁੰਦੇ ਆ। ਭਾਨੂ ਪ੍ਰਤਾਪ ਹੋ ਗਿਆ, ਅਮਿਤ ਅਰੋੜਾ ਹੋ ਗਿਆ, ਉਸ ਤੋਂ ਬਾਅਦ ਉਹ ਦੂਜਾ ਹੋ ਗਿਆ, ਕਈ ਨੇ, ਰੋਹਿਤ ਸਾਹਨੀ ਹੋ ਗਿਆ, ਕਈ ਨੇ ਵੀ ਉਹ ਸਾਰੇ ਹੈਲਸਮ ਸੁੱਤੇ ਪਏ ਨੇ ਰਜਾਈਆਂ ਦੇ ਵਿੱਚ ਵੜ ਕੇ, ਤੇ ਉਹ ਨਹੀਂ ਆਏ। ਇਹ ਵੀਰ ਸਾਡਾ ਸੇਵਾ ਕਰਦਾ ਪਿਆ, ਹਿੰਦੂ ਭਰਾ, ਇਧਰ ਸਿੱਖ ਵੀ ਵੀਰ ਆਏ ਆ, ਸਾਰੇ ਅਸੀਂ ਇਕੱਠੇ ਆ।
ਜਿਹਨਾਂ ਨੂੰ ਪਤਾ ਲੱਗਦਾ ਉਹ ਆ ਰਹੇ ਨੇ।
ਕਿ ਹਾਂ, ਸਭ ਨੂੰ ਪਤਾ।
ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਸਕਦੇ।
ਦੱਸੋ ਕਿ ਸਾਰਿਆਂ ਨੂੰ ਪਤਾ, ਪਹਿਲਾਂ ਵੀ ਆਇਆ।
ਨਹੀਂ, ਆਪਾਂ ਆਪਾਂ ਕਿਸੇ ਨੂੰ ਟਾਰਗੇਟ ਕਿਉਂ ਕਰਦੇ ਆ?
ਕਿਉਂ ਉਹ ਟਾਰਗੇਟ ਕਿਉਂ ਕਰਦੇ ਵੀਡੀਓ ਪਾ ਕੇ?
ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰਦਾ ਹੈਗਾ, ਠੀਕ ਆ?
ਕਿਉਂ ਕਰਦੇ? ਉਹ ਟਾਰਗੇਟ ਕਿਉਂ ਕਰਦੇ?
ਮਸਲਾ ਆ।
ਭਾਈ ਪਿੱਛੇ ਨੂੰ ਉਹ ਕਿੱਦਾਂ ਟਾਰਗੇਟ ਕਰਦੇ?
ਬਾਬਾ ਜੀ, ਆਪਸ ਵਿੱਚ ਨਾ ਬਹਿਸੋ ਯਾਰ।
ਆਪਸ 'ਚ ਨਹੀਂ ਬਹਿਸਣਾ, ਉਹ
ਆਪਸ ਨਾ ਬਹਿਸੋ।
ਹਾਂਜੀ ਹਾਂਜੀ ਬਾਬਾ ਜੀ।
ਹਾਂ, ਵੈਸੇ ਐਸੀ ਆਪਣੀ ਗੱਲ ਹੀ ਹੋ ਰਹੀ ਆ। ਮੇਰੀ ਗੱਲ ਸੁਣੋ, ਪਿਛਲੀ ਵਾਰੀ ਸਾਹਨੇਵਾਲ ਗਾਈਆਂ ਦਾ ਟਰੱਕ ਫੜਿਆ, ਤੁਸੀਂ ਥਾਣੇ ਦਿੱਤਾ ਆ, ਤੁਹਾਨੂੰ ਪਤਾ ਉਸ ਟਾਈਮ ਬੰਦੇ ਨੇ ਫੇਸਬੁੱਕ ਦੇ ਉੱਤੇ ਜਵਾਬ ਦਿੱਤਾ ਹੋਰ ਹਿਸਾਬ ਦਾ, ਵੀ ਉਹ ਅੱਗੇ ਨਹੀਂ ਦੇਖਿਆ ਹੈਗਾ ਵੀ ਅਸੀਂ ਇਹ ਕੰਮ ਕਰੀਏ, ਉਸ ਚੀਜ਼ ਦਾ ਇਹ ਜੜ ਨਹੀਂ ਲੱਭੀ, ਉਹ ਚੀਜ਼ ਨੂੰ ਕਿੱਦਾਂ ਕਰੀਏ ਆਪਾਂ। ਹੁਣ ਇਹ ਚੀਜ਼ ਦਾ ਜੇ ਆਪਾਂ ਕਰਾਂਗੇ ਫਿਰ ਤਾਈਓ ਹੋਊਗਾ। ਹੁਣ ਤੁਸੀਂ ਦੇਖੋ, ਇਕਜੁੱਟ ਹੋ ਜਾਓ।
ਸਾਰਿਆਂ ਨੂੰ ਵੀ ਇਕਜੁੱਟ ਹੋ, ਇਸ ਕੰਮ
ਅਸੀਂ ਯਾਰ ਅਸੀਂ ਨਾਲ ਖੜੇ ਹੋਏ ਆ।
ਬਾਬਾ ਜੀ, ਦੇਖਿਆ ਅਕਸਰ ਦੇਖਿਆ ਜਾਂਦਾ ਕਿ ਕਾਊ ਸੈਸ ਟੈਕਸ ਲੱਗਦੇ ਨੇ, ਪਰ ਪਰ ਨਾਲ ਉੱਥੇ ਆਪਾਂ ਟੈਕਸ ਵੀ ਜਮ੍ਹਾਂ ਕਰਾਉਂਦੇ ਆ, ਪਰ ਇਹ ਹੱਤਿਆ ਜ਼ਰੂਰ ਹਲੇ ਵੀ ਹੋ ਰਹੀਆਂ ਨੇ, ਇਹਨਾਂ ਦੀ ਰੱਖਿਆ ਨਹੀਂ ਕੀਤੀ ਜਾਂਦੀ।
ਹਾਂਜੀ ਰੱਖਿਆ ਨਹੀਂ ਕੀਤੀ ਜਾਂਦੀ। ਗੱਲ ਇਦਾਂ ਆ ਵੀ ਇਹ ਜਿਹੜੇ ਬੰਦੇ ਆ ਨਾ, ਇਹ ਗੈਂਗਾਂ ਦੇ ਬੰਦੇ ਨੇ। ਜਿਹੜੇ ਕਈ ਇਕੱਲੇ ਦੂਜੇ ਪਸ਼ੂ ਨੂੰ ਫੜਦੇ ਉਹ ਅਲੱਗ ਨੇ, ਜਿਹੜੇ ਕੱਟਣ ਵਾਲੇ ਉਹ ਅਲੱਗ ਨੇ। ਇਹ ਕਈ ਤਾਂ ਹੱਡਾ ਰੋੜੀ ਤੇ ਕੰਮ ਚੱਲਦਾ ਆ। ਕਹਿਣ ਦਾ ਮਤਲਬ ਇਹ ਲੋਕ
ਕਿੰਨਾ ਇਹ ਕਿੰਨਾ ਕੁ ਫੜਿਆ ਗਿਆ ਹੈ?
ਇਹ ਤੁਹਾਨੂੰ ਇਹ ਪੂਰੀ ਪ- ਪੁਸ਼ਟੀ ਦੇ ਨਾਲ ਦੱਸਿਆ ਜਾਊਗਾ, ਤੁਹਾਡੇ ਚੈਨਲ ਦੇ ਉੱਤੇ ਦੱਸ ਦਾਂਗੇ ਇੰਟਰਵਿਊ। ਕੁਆਂਟਲਾਂ ਦੇ ਹਿਸਾਬ ਦੇ ਨਾਲ ਇਨਫੋਰਮੇਸ਼ਨ ਜਿੱਦਾਂ ਆਉਂਦੀ ਹੈ, ਜਿੱਦਾਂ ਇਨਫੋਰਮੇਸ਼ਨ ਆਉਂਦੀ ਉਸ ਹਿਸਾਬ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਤੀ ਨਗਰ ਦੇ ਬਾਹਰ ਇਕੱਠੇ ਹੋਏ ਹੋ, ਜਿਹੜਾ ਮਾਸ ਨੂੰ ਲੈ ਕੇ ਫੜਿਆ, ਕੀ ਮਾਮਲਾ?
ਵਾਈਟ ਲੈ ਰਹੇ ਆ,
ਸਾਡੇ ਕੋਲ ਸੂਚਨਾ ਸੀ ਵੀ ਇਸ ਟਰੱਕ ਦੇ ਅੰਦਰ ਦਸ ਟਨ ਦੇ ਕਰੀਬ ਗਊ ਮਾਸ ਭਰ ਕੇ ਉੱਪਰ ਪਿਆਜ਼ ਦੀਆਂ ਬੋਰੀਆਂ ਲੱਦ ਕੇ, ਦਿੱਲੀੋਂ ਲੱਦ ਕੇ ਇਹਨਾਂ ਨੇ ਸ਼੍ਰੀਨਗਰ ਜਾਣਾ।
ਲੋਗੋ ਬਰਾਬਰ ਕਰੀ।
ਇਸੇ ਆਧਾਰ ਤੇ ਜਿਹੜੀਆਂ ਸਾਡੀਆਂ ਟੀਮਾਂ,
ਲੋਗੋ ਬਰਾਬਰ ਰੱਖੋਗੇ ਉਹਦੇ ਨਾਲ ਲਾ ਲਓ।
ਖੰਨੇ ਦੀ ਟੀਮ ਖਾਸ ਕਰਕੇ ਮੌਕੇ ਤੇ ਸੀ, ਰੋਪੜ ਦੀ ਟੀਮ ਮੌਕੇ ਤੇ ਸੀ, ਹਿਮਾਚਲ ਦੀ ਟੀਮ ਮੌਕੇ ਤੇ ਸੀ, ਲੁਧਿਆਣਾ ਦੀ ਟੀਮ ਮੌਕੇ ਤੇ ਸੀ, ਜਲੰਧਰ ਦੀ ਟੀਮ ਮੌਕੇ ਤੇ ਸੀ। ਅੱਜ ਵੀ ਮੌਕੇ ਤੇ ਨਿਹੰਗ ਸਿੰਘ ਪਹੁੰਚੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਗੁਰੂ ਦੀ ਲਾਜ ਰੱਖੀ ਹੈ, ਕਿਉਂਕਿ ਗੁਰੂ ਸਾਹਿਬ ਦਾ ਇੱਕੋ ਹੀ ਸੰਦੇਸ਼ ਸੰਦੇਸ਼ ਹੈ ਸਾਰਿਆਂ ਨੂੰ, ਸਮਾਜ ਨੂੰ, ਗਊ ਗਰੀਬ ਦੀ ਰੱਖਿਆ ਕਰਨਾ। ਗਊ ਗਰੀਬ ਦੀ ਰੱਖਿਆ ਵਾਸਤੇ ਅੱਜ ਨਿਹੰਗ ਸਿੰਘ ਪਹੁੰਚੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੋਂ ਦੀ ਸੰਗਤ ਵੀ ਬਹੁਤ ਪਹੁੰਚੀ ਹੈ ਲੁਧਿਆਣਾ ਦੀ, ਉਹਨਾਂ ਦਾ ਵੀ ਧੰਨਵਾਦ। ਤੇ ਜੇ ਸਾਰੇ ਇਸ ਤਰ੍ਹਾਂ ਹੀ ਹਿੰਦੂ ਸਿੱਖ ਭਰਾ, ਕਿਉਂਕਿ ਜਿਹੜੀ ਗਊ ਹੈ ਉਹ ਸਭ ਦੀ ਸਾਂਝੀ ਹੈ, ਵਿਸ਼ਵ ਦੀ ਮਾਤਾ ਹੈ, ਗਊ ਮਾਤਾ ਵਿਸ਼ਵ ਦੀ ਮਾਤਾ ਹੈ ਤੇ ਸਾਰਿਆਂ ਦੀ ਮਾਂ ਹੈ। ਜਿਹਨੇ ਦੁੱਧ ਪੀ ਲਿਆ ਉਹਦੀ ਮਾਂ ਹੈ, ਮਾਂ ਦਾ ਦਰਜਾ। ਸਭ ਨੂੰ ਇਹਦਾ ਕਰਜ਼ ਚੁਕਾਉਣ ਵਾਸਤੇ ਇਕਜੁੱਟ ਹੋ ਕੇ ਸੜਕਾਂ ਤੇ ਉਤਰਨਾ ਪਏਗਾ, ਤਾਂ ਕਿ ਇਹੋ ਜਿਹੇ ਮਲੇਛ ਜਿਹੜੇ ਗਊਆਂ ਨੂੰ ਵੱਢ ਕੇ ਪੰਜਾਬ ਤੋਂ ਬਾਹਰ ਇਹ ਖਾਣ ਵਾਸਤੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਸਰਕਾਰ ਜਦੋਂ ਦੀ ਇਹ ਬਣੀ ਹੈ ਤਾਂ ਬਹੁਤ ਹੀ, ਮੈਂ ਕਹਿ ਰਿਹਾ ਵੀ ਇੰਨਾ ਕੁ ਗਊ ਤਸਕਰੀ ਵੱਧ ਚੁੱਕੀ ਹੈ। ਗਊ ਤਸਕਰੀ ਤਾਂ ਵਧੀ ਹੈ, ਪਰ ਇਹ ਜਿਹੜੀ ਗਊ ਹੱਤਿਆ ਵੀ ਜਿਹੜੀ ਵਧੀ ਹੈ, ਇਹ ਵੀ ਇੱਕ ਬਹੁਤ ਜ਼ਿਆਦਾ ਸਾਡੇ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਸਰਕਾਰ ਨੂੰ ਇਹੀ ਬੇਨਤੀ ਹੈ, ਜਲਦ ਤੋਂ ਜਲਦ ਇਸ ਨੂੰ ਠੱਲ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਕਾਊ ਪ੍ਰੋਟੈਕਸ਼ਨ ਸੈੱਲ ਬਣਾਏ ਜਾਣ, ਪੁਲਿਸ ਦੀਆਂ ਟੀਮਾਂ ਰੋਡ ਤੇ ਖੜੀਆਂ ਹੋਣ ਜਿਹੜੇ ਇਹਨਾਂ ਨੂੰ ਰੋਕਣ, ਕਿਉਂਕਿ ਇਹ ਜਿਹੜਾ ਮਸਲਾ ਆਸਥਾ ਨਾਲ ਜੁੜਿਆ ਹੋਇਆ, ਇਹਦੇ ਨਾਲ ਕਿਸੇ ਵੀ ਵਕਤ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ।
ਸਰਕਾਰ ਨੂੰ ਇਹ ਬੇਨਤੀ ਵੀ ਭਗਵੰਤ
ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ, ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਇਹ ਸਾਰਿਆਂ ਦੇ ਸਾਰਿਆਂ ਨੂੰ ਠੇਸ ਪੁੱਜਦੀ ਹੈ, ਚਾਹੇ ਕੋਈ ਸਿੱਖ ਸਮਾਜ ਤੋਂ ਹੈ।
ਇਹ ਆਇਡੈਂਟੀਫਾਈ ਕਿਵੇਂ ਹੋਇਆ, ਕਿੱਥੋਂ ਪਤਾ ਲੱਗਿਆ ਵੀ ਕਿੱਥੋਂ ਫੜਿਆ ਤੁਸੀਂ ਇਹ ਜਿਹੜਾ ਗਊ ਮਾਸ?
ਇਹ ਸਾਡੇ ਕੋਲ ਦਸ ਪੰਦਰਾਂ ਦਿਨਾਂ ਤੋਂ ਇਹਦੀ ਗੁਪਤ ਸੂਚਨਾ ਸੀ ਵੀ ਇਹ ਗੱਡੀ ਹਮੇਸ਼ਾ ਗਊ ਮਾਸ ਲੈ ਕੇ ਜਾਂਦੀ ਹੈ ਕਿਸੇ ਤਰੀਕੇ ਸਿਰ, ਕਦੀ ਮਟਰਾਂ ਦੀ ਬੋਰੀਆਂ ਲੱਦ ਲੈਂਦੀ ਹੈ, ਕਦੀ ਪਿਆਜ਼ ਲੱਦ ਲੈਂਦੇ ਹੈ, ਕਦੀ ਆਲੂ ਲੱਦ ਲੈਂਦੇ ਹਾਂ। ਸਾਡੇ ਕੋਲ ਇਹਦਾ ਸਾਰਾ ਬਾਇਓਡਾਟਾ ਹੈ ਸੀ ਤੇ ਨਾਕਾਬੰਦੀ ਅਸੀਂ ਪੂਰਾ ਪੰਜਾਬ ਇਹ ਗਊ ਰਕਸ਼ਕਾਂ ਨੇ ਸੀਲ ਕੀਤਾ ਹੋਇਆ ਸੀ। ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ ਕੰਟਰੋਲ ਰੂਮਾਂ ਤੇ ਵੀ ਆਹ ਗੱਡੀ।
ਸਰ, ਕਿੰਨੇ ਵਜੇ ਫੜਿਆ ਗਿਆ ਇਹ ਟਰੱਕ ਤੇ ਕਿੰਨੇ ਜਣੇ ਸੀਗੇ ਟਰੱਕ ਦੇ ਵਿੱਚ ਇਹ?
ਇਹ ਦੋ ਵਜੇ ਦੇ ਕਰੀਬ ਇਹ ਟਰੱਕ ਅਸੀਂ ਦੋ ਢਾਈ ਵਜੇ ਦੇ ਕਰੀਬ ਸ਼ੇ ਸ਼ੇਰਪੁਰ ਤੋਂ ਚੌਂਕ ਦੇ, ਸਾਨੂੰ ਪਤਾ ਨਹੀਂ ਪੁਲ ਦੇ ਉੱਪਰ ਇਹ ਫੜਿਆ, ਜਿਸ ਨੂੰ ਇਹ ਥਾਣਾ ਲੱਗਦਾ ਸੀ ਇੱਥੋਂ।
ਕਿੱਥੋਂ ਫੜਿਆ ਸੀ? ਇਹ ਆਇਡੈਂਟੀਫਾਈ ਹੋ ਚੁੱਕਿਆ ਵੀ ਇਹ ਗਊ ਮਾਸ ਹੀ ਹੈ?
ਇਹ ਸੌ ਪਰਸੈਂਟ ਜੀ, ਮੈਂ ਇਹੋ ਜਿਹੀਆਂ ਛੇ ਸੱਤ ਗੱਡੀਆਂ ਪੰਜ ਚਾਰ ਮਹੀਨਿਆਂ 'ਚ ਫੜ ਚੁੱਕਿਆ। ਉਹਨਾਂ ਦੀ ਰਿਪੋਰਟ ਗਊ ਮਾਸ ਦੀ ਆ ਚੁੱਕੀ ਹੈ, ਪੋਜ਼ਿਟਿਵ ਰਿਪੋਰਟ ਆਈ ਹੈ। ਇਹਦੀ ਵੀ ਸਾਨੂੰ ਪਹਿਚਾਣ ਹੈ, ਪਰ ਜਿੱਥੋਂ ਇਹ ਲੱਦਦੇ ਆ ਸਾਰਾ ਕੁਝ ਸਾਨੂੰ ਪਤਾ ਹੁੰਦਾ ਵੀ ਇਹ ਕਿੱਥੋਂ ਲੱਦੀ ਹੈ। ਜੇ ਇਹ ਕੋਈ ਵੀ ਜਿਹੜਾ ਮਾਸ ਹੈ ਨਾ, ਜੇ ਦੂਸਰਾ ਵੀ ਮਾਸ ਹੋਵੇ, ਇਹ ਇਸ ਤਰ੍ਹਾਂ ਦੇਸ਼ ਦੇ ਅੰਦਰ ਸਪਲਾਈ ਨਹੀਂ ਹੋ ਸਕਦਾ, ਹਿਮਾਚਲ 'ਚ ਵੀ ਨਹੀਂ ਜਾ ਸਕਦਾ, ਪੰਜਾਬ 'ਚ ਵੀ ਨਹੀਂ ਵੜ ਸਕਦਾ। ਤੇ ਇਹ ਲੁਕੋ ਕੇ ਜੇ ਇਹ ਗਲਤ ਸੀ ਤਾਂ ਹੀ ਇਸ ਨੂੰ ਛੁਪਾ ਕੇ ਲੈ ਕੇ ਜਾ ਰਹੇ।
ਠੀਕ।
ਕੀ ਕਹਿਣਾ ਚਾਹੋਗੇ ਸਰ?
ਅੱਜ ਸਾਡੇ ਜਿੱਥੇ ਕਿ ਦੇਸ਼ ਇੰਨਾ ਜ਼ਿਆਦਾ ਵਿਕਾਸ ਦਾ ਕਾਰਿਆ ਕਰ ਰਿਹਾ ਹੈ, ਜਿੱਥੇ ਕਿ ਹਰ ਜਗ੍ਹਾ ਵਿਕਾਸ ਦੇ ਕਾਰਿਆਂ ਦੀ ਗੱਲ ਹੁੰਦੀ ਹੈ, ਲੇਕਿਨ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਅੱਜ ਪੰਜਾਬ ਦੇ ਵਿੱਚ ਐਡੀ ਦੁਬਾਰਾ ਤੋਂ ਇੱਕ ਵੱਡੀ ਮੰਦਭਾਗੀ ਵਾਲੀ ਜਿਹੜੀ ਘਟਨਾ ਹੈ, ਉਹ ਅੱਜ ਸਾਡੇ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਕਿ ਤੁਸੀਂ ਇਹ ਦੇਖ ਸਕਦੇ ਹੋ ਕਿ ਅੱਜ ਤੁਹਾਡੇ ਚੈਨਲ ਰਾਹੀਂ ਮੈਂ ਪਿੱਛੇ ਕਵਾਂਗਾ, ਇੱਕ ਟਰੱਕ ਤੁਸੀਂ ਦੇਖੋ ਜਿਹਦੇ ਵਿੱਚ ਕੀ ਪਿਆਜ਼ ਭਰੇ ਹੋਏ ਨੇ, ਲੇਕਿਨ ਉਹਦੇ ਥੱਲੇ ਜਿਹੜਾ ਹੈ ਸਾਡੀ ਜਿਹੜੀ ਪੂਜਨੀय ਗਊ ਮਾਤਾ, ਜਿਹਨੂੰ ਅਸੀਂ ਗੋ ਮਾਂ ਦੇ ਨਾਮ ਨਾਲ ਅਸੀਂ ਜਾਣਦੇ ਹਾਂ ਔਰ ਪੂਜਦੇ ਵੀ ਹਾਂ ਅਸੀਂ, ਸਾਰਾ ਹਿੰਦੂ ਸਮਾਜ ਨਹੀਂ, ਸਨਾਤਨ ਧਰਮ ਨਹੀਂ, ਸਾਰਾ ਜਿਹੜਾ ਸਮਾਜ ਹੈ ਉੱਥੇ ਹੋ ਕੇ ਨਤਮਸਤਕ ਹੁੰਦਾ ਹੈ ਔਰ ਜਗ੍ਹਾ ਜਗ੍ਹਾ ਗਊਸ਼ਾਲਾ ਦੇ ਵਿੱਚ ਜਾ ਕੇ ਅਸੀਂ ਆਪਣਾ ਦਾਨ ਪੁੰਨ ਕਰਦੇ ਹਾਂ। ਲੇਕਿਨ ਇਸ ਟਰੱਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਊ ਮਾਸ ਬੜੀ ਹੀ ਵੱਡੀ ਤਾਦਾਦ ਦੇ ਵਿੱਚ ਹੈ ਜਿਹੜਾ ਕਿ ਉਹ ਪਕੜਿਆ ਗਿਆ, ਜਿਹੜਾ ਕਿ ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਇਸ ਟਾਈਮ ਮੋਤੀ ਨਗਰ ਦਾ ਜਿਹੜਾ ਥਾਣਾ ਲੁਧਿਆਣੇ ਵਿਖੇ ਹੈ, ਉੱਥੇ ਇਹ ਟਰੱਕ ਜਿਹੜਾ ਹੈ ਇਹ ਜਮ੍ਹਾਂ ਕੀਤਾ ਗਿਆ ਔਰ ਜਿਹੜਾ ਟਰੱਕ ਦਾ ਡਰਾਈਵਰ ਹੈ ਤੇ ਨਾਲ ਕੰਡਕਟਰ ਉਹ ਇਸ ਟਾਈਮ ਥਾਣੇ ਮੋਤੀ ਨਗਰ ਦੇ ਅੰਦਰ ਹੈਗਾ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਮੈਂ ਇਹ ਸਮਝਦਾ ਹਾਂ ਕਿ ਜਿੱਥੇ ਕਿ ਪੂਰਾ ਦੇਸ਼ ਅੱਜ ਇਕਜੁੱਟ ਹੋ ਕੇ ਜਿੱਥੇ ਰਾਮ ਮੰਦਿਰ ਨੂੰ ਬਣਾਉਣ ਦੀ ਐਡੀ ਵੱਡੀ ਗੱਲ ਕਰ ਰਿਹਾ, ਜਿਹੜਾ ਕਿ ਬਾਈ ਜਨਵਰੀ ਨੂੰ ਸਾਡੇ ਚਾਰ ਸੌ ਚੁਰਾਨਵੇਂ ਸਾਲ ਦੇ ਵਿੱਚ ਐਡੀ ਵੱਡਾ ਰਾਮ ਮੰਦਿਰ ਦਾ ਨਿਰਮਾਣ ਕੀਤਾ ਜਾ ਰਿਹਾ, ਲੇਕਿਨ ਉੱਥੇ ਅੱਜ ਪੰਜਾਬ ਦੇ ਵਿੱਚ ਐਡੀ ਮੰਦਭਾਗੀ ਘਟਨਾ ਹੋ ਰਹੀ ਹੈ। ਮੈਂ ਸਮਝਦਾ ਕਿ ਜਿੱਥੇ ਨਾ ਜਿੱਥੇ ਕਿਤੇ ਦੇਖਿਆ ਜਾਵੇ ਤਾਂ ਪੂਰਾ ਜਿਹੜਾ ਇਹ ਸ਼੍ਰੇਆ ਜਾਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਕੋਈ ਨਾਕਿਆਂ ਦੇ ਉੱਪਰ ਇਹ ਟਰੱਕ ਆ ਕੇ ਇੱਥੋਂ ਤੱਕ ਪਹੁੰਚਣਾ ਤੇ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਨੂੰ ਹੈ ਜਿਹੜਾ ਇਹ ਬੜੀ ਵੱਡੀ ਇੱਕ ਚੁਣੌਤੀ ਦਾ ਵਿਸ਼ਾ ਹੈ ਔਰ ਜਿਹੜਾ ਲਾਅ ਐਂਡ ਆਰਡਰ ਦਾ ਵਿਸ਼ਾ ਹੈ ਉਹ ਕਿਤੇ ਨਾ ਕਿਤੇ ਸਿੱਧਾ ਸਿੱਧਾ ਅਟੈਕ ਕਰਦਾ ਹੈ ਪੰਜਾਬ ਸਰਕਾਰ ਦੇ ਉੱਪਰ। ਪੰਜਾਬ ਸਰਕਾਰ ਮਤਲਬ ਭਗਵੰਤ ਮਾਨ ਦੀ ਸਰਕਾਰ, ਕਿਉਂਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਹਮੇਸ਼ਾ ਇੱਕੋ ਗੱਲ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਲੇਕਿਨ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਚੁਣਦੇ ਹੋਏ ਦੇਖੋ, ਉਹਨਾਂ ਨੇ ਕਿੱਡੀ ਵੱਡੀ ਮੰਦਭਾਗੀ ਦੀ ਘਟਨਾ ਹੈ ਕਿ ਜਿੱਥੇ ਕਿ ਗੋ ਮਾਸ ਖੁੱਲ੍ਹੇਆਮ ਵਿਕ ਰਿਹਾ ਔਰ ਖੁੱਲ੍ਹੇਆਮ ਜਿਹੜਾ ਹੈ ਜਿਹੜਾ ਟਰੱਕ ਦੇ ਵਿੱਚ ਹੈ, ਕਈ ਤਾਦਾਦ ਦੇ ਵਿੱਚ ਇਸ ਟਾਈਮ ਜਿਹੜੀਆਂ ਪੇਟੀਆਂ ਨੇ ਉਹ ਵਿੱਚ ਮੌਜੂਦ ਨੇ। ਤੁਸੀਂ ਆਪਣੇ ਚੈਨਲ ਇਹ ਤਸਵੀਰਾਂ ਤੁਸੀਂ ਲੈ ਵੀ ਲਿੱਤੀਆਂ ਹੋਣੀਆਂ ਔਰ ਇੱਕ ਜਿਹੜੇ ਦਰਸ਼ਕ ਨੇ ਅੱਜ ਇੱਕ ਇਹ ਜ਼ਰੂਰ ਚਾਹੁੰਦੇ ਨੇ ਕਿ ਕਿੱਥੇ ਨਾ ਕਿਤੇ ਅਸੀਂ ਬਦਲਾਵ ਚਾਹੁੰਦੇ ਸੀ ਪੰਜਾਬ ਦੇ ਵਿੱਚ, ਕੋਈ ਆਊਗਾ, ਕੋਈ ਸਾਡੀ ਰੱਖਿਆ ਕਰੂਗਾ। ਮੈਂ ਤਾਂ ਕਹਿੰਦਾ ਕਿ ਜਿੱਥੇ ਕੋਈ ਸਾਡੇ ਜਿਹੜੀ ਗਊ ਮਾਤਾ ਹੈ ਅੱਜ ਉਹ ਵੀ ਰੱਖਿਆ ਨਹੀਂ ਹੈ, ਤਾਂ ਇੱਕ ਇਨਸਾਨ ਜਿਹੜਾ ਸੜਕਾਂ ਤੇ ਚੱਲ ਰਿਹਾ ਜਾਂ ਅੱਗੇ ਅੱਗੇ ਕੰਮ ਕਰ ਰਿਹਾ, ਉਹਦੀ ਕੀ ਰੱਖਿਆ ਹੋ ਸਕਦੀ ਹੈ? ਲੇਕਿਨ ਭਾਰਤੀ ਜਨਤਾ ਪਾਰਟੀ, ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੱਲੋਂ ਸਾਰੇ ਲੋਕਾਂ ਨੂੰ ਇੱਕ ਆਸ਼ਵਾਸਨ ਹੈ ਕਿ ਲੇਕਿਨ ਜਿੱਥੇ ਗਊ ਮਾਸ ਦਾ ਜਿਹੜਾ ਹੈ ਕਾਲਾ ਗੋਰਖ ਧੰਦਾ ਕੀਤਾ ਜਾ ਰਿਹਾ, ਲੇਕਿਨ ਉਹਨੂੰ ਭਾਰਤੀ ਜਨਤਾ ਪਾਰਟੀ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ। ਅੱਜ ਤੁਸੀਂ ਇਹ ਦੇਖ ਸਕਦੇ ਹੋ, ਕੋਈ ਹੋਰ ਨਹੀਂ, ਦੇਖੋ ਗਊ ਮਾਤਾ ਹਰ ਕਿਸੇ ਦੀ ਹੈ, ਹਰ ਕੋਈ ਜਾ ਕੇ ਉੱਥੇ ਨਤਮਸਤਕ ਹੁੰਦਾ ਹੈ, ਲੇਕਿਨ ਕੋਈ ਤੁਸੀਂ ਆਪਣੇ ਚੈਨਲ ਲਈ ਘੁਮਾ ਕੇ ਦੇਖੋ, ਕੋਈ ਵੀ ਇੱਥੇ ਪੰਜਾਬ ਸਰਕਾਰ ਦਾ ਜਿਹੜਾ ਨੁਮਾਇੰਦਾ ਹੈ ਜਾਂ ਜਿੱਥੋਂ ਦੇ ਕੋਈ ਐਮਐਲਏ ਨੇ, ਕੋਈ ਇੱਥੇ ਨਹੀਂ ਪਹੁੰਚਿਆ। ਕਾਰਨ ਕੀ ਹੈ? ਕਿਉਂਕਿ ਉਹ ਇਸ ਚੀਜ਼ ਨੂੰ ਬੜਾ ਲਾਈਟਲੀ ਲੈਂਦੇ ਨੇ, ਉਹ ਇਸ ਗੱਲ ਨੂੰ ਮੰਨਦੇ ਨਹੀਂ ਹੈ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਜਿਹੜਾ ਕਾਰਜਕਰਤਾ ਹੈ, ਚਾਹੇ ਉਹ ਸਾਡਾ ਮੰਡਲ ਪ੍ਰਧਾਨ ਹੋਣ ਤੇ ਚਾਹੇ ਕੋਈ ਨਾਲ ਉਹਦੇ ਨਾਰੀ ਸ਼ਕਤੀ ਹੋਵੇ, ਉਹ ਅੱਜ ਇੱਥੇ ਆ ਕੇ ਬੜੇ ਜੋਰਾਂ ਸ਼ੋਰਾਂ ਨਾਲ ਇਹੀ ਗੱਲ ਕਹਿ ਰਹੀ ਹੈ ਕਿ ਅਸੀਂ ਇਹਦਾ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਨਿਖੇਧੀ ਹੈ ਇਹ ਪੰਜਾਬ ਸਰਕਾਰ ਦੀ ਨਿਖੇਧੀ ਹੈ, ਉਹਨਾਂ ਦੇ ਲਾਅ ਐਂਡ ਆਰਡਰ ਦੀ ਨਿਖੇਧੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਹੁੰਦੇ ਹੋਏ ਅਸੀਂ ਚਾਹੇ ਉਹ ਸਾਡੇ ਸੂਬਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਹੋਣ, ਚਾਹੇ ਸਾਡੇ ਲੁਧਿਆਣੇ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਹੋਣ, ਚਾਹੇ ਅਸੀਂ ਸਾਰੇ ਰਲ ਕੇ ਜਿੰਨੇ ਵੀ ਅਸੀਂ ਹਾਂ, ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦੇ ਉੱਪਰ ਅਸੀਂ ਕੜੀ ਤੋਂ ਕੜੀ ਕਾਰਵਾਈ ਦੀ ਮੰਗ ਹੈ। ਔਰ ਜਿਹੜੇ ਅੰਦਰ ਇਸ ਟਾਈਮ ਮੋਤੀ ਨਗਰ 'ਚ ਮਾਨਯੋਗ ਸਾਡੇ ਐਸਐਚਓ ਸਾਹਿਬ ਬੈਠੇ ਨੇ ਸਤਵੰਤ ਸਿੰਘ ਜੀ, ਉਹਨਾਂ ਨੂੰ ਵੀ ਇੱਕ ਬੇਨਤੀ ਗੁਜ਼ਾਰੀ ਕੀਤੀ ਗਈ ਹੈ ਕਿ ਜਿੰਨੀ ਜਲਦੀ ਹੋ ਸਕੇ ਇਹਦੇ ਉੱਪਰ ਪਰਚਾ ਕਰਾਇਆ ਜਾਵੇ ਔਰ ਇਸ ਟਰੱਕ ਨੂੰ ਜਿਹੜਾ ਜ਼ਬਤ ਕਰ ਦਿੱਤਾ ਜਾਵੇ। ਔਰ ਦੁਬਾਰਾ ਜੇ ਇਸ ਤਰ੍ਹਾਂ ਦੀ ਕੋਈ ਵੀ ਸ਼ਿੱਦਤ ਕੀਤੀ ਜਾਏਗੀ ਤਾਂ ਭਾਰਤੀ ਜਨਤਾ ਪਾਰਟੀ ਅੱਗੇ ਆ ਕੇ ਪੰਜਾਬ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਗੀ। ਅਸੀਂ ਉਹਦੇ ਵਾਸਤੇ ਹਰਦਮ ਤਿਆਰ ਹੈ ਜੀ। ਬਹੁਤ ਬਹੁਤ ਧੰਨਵਾਦ।
ਅੱਜ ਇਹ ਕੀ ਮਾਮਲਾ ਹੈ ਜੀ ਤੁਹਾਡੇ ਕੋਲ?
ਇੱਕ ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕਾ- ਟਰੱਕ ਕੀਤਾ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ ਤੇ ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ ਜਾ ਰਹੇ, ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਅਹ, ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ।
ਹਾਂ ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ?
ਹਾਂ, ਉੱਪਰ ਪਿਆਜ਼ ਰੱਖਿਆ।
ਹੂੰ। ਤੇ ਕ- ਸਰ, ਪਤਾ ਲੱਗਿਆ ਵੀ ਅਹ, ਕਿੰਨੇ ਬੰਦੇ ਤੁਸੀਂ ਫੜੇ ਪਹਿਲਾਂ?
ਦੋ ਵਿਅਕਤੀ ਕਾਬੂ ਕੀਤੇ।
ਅਹ, ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਵੇ?
ਨਹੀਂ, ਉਹ ਗਿਣਤੀ ਕਰਕੇ ਦੱਸਾਂ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਕਰਦੇ।
ਠੀਕ ਹੈ ਜੀ।